ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਮਾਂ ਦਾ ਪੁੱਤ ਨੇ ਕਤਲ ਕਰ ਦਿੱਤਾ ਹੈ। ਫਿਰੋਜ਼ਪੁਰ ਦੇ ਨਾਲ ਸੰਬੰਧਿਤ ਇਹ ਖਬਰ ਆ ਔਰ ਜਿੱਥੇ ਨਸ਼ੇੜੀ ਪੁੱਤ ਨੇ ਮਾਂ ਦੇ ਤਰਸ਼ੂਲ ਮਾਰ ਕੇ ਮਾਂ ਦਾ ਕਤਲ ਕਰ ਦਿੱਤਾ ਦੱਸਿਆ ਜਾ ਰਿਹਾ। ਇਹ ਖਬਰ ਸਾਡੇ ਤੱਕ ਪਹੁੰਚੀ ਆ। ਤੁਹਾਨੂੰ ਦੱਸ ਦਈਏ ਕਿ ਪੁੱਤ ਨਸ਼ੇੜੀ ਸੀਗਾ, ਮਾਂ ਰੋਕਦੀ ਸੀ ਔਰ ਉਹ ਪੈਸੇ ਮੰਗਦਾ ਸੀ ਔਰ ਦੱਸਿਆ ਜਾ ਰਿਹਾ ਹੈ ਕਿ ਬੀਤੇ ਕੱਲ ਹੀ ਜਿਹੜੇ ਦਾਣੇ ਡਿਪੂ ਤੋਂ ਮਿਲਦੇ ਨੇ ਉਹ ਵੀ ਵੇਚ ਆਇਆ ਸੀ ਔਰ ਮਾਂ ਤੋਂ ਹੋਰ ਪੈਸੇ ਦੀ ਮੰਗ ਕਰਦਾ ਸੀ, ਪਰ ਗਰੀਬ ਪਰਿਵਾਰ ਹੋਣ ਕਰਕੇ ਮਾਂ ਕੋਲੇ ਕੁਝ ਨਹੀਂ ਸੀ, ਪਰ ਉਸਨੇ ਮਾਂ ਦਾ ਕਤਲ ਕਰ ਦਿੱਤਾ। ਇੱਥੋਂ ਤੱਕ ਵੀ ਪਿੰਡ ਦੇ ਲੋਕ ਦੱਸ ਰਹੇ ਨੇ ਕਿ ਗਲਾ ਵੀ ਘੁੱਟਿਆ, ਮਾਂ ਦੇ ਚਪੇੜਾਂ ਵੀ ਮਾਰਦਾ ਰਿਹਾ ਔਰ ਮਾਂ ਦਾ ਕਤਲ ਕਰਨ ਤੋਂ ਬਾਅਦ ਜਦੋਂ ਲੋਕਾਂ ਨੇ ਉਸ ਨੂੰ ਪੁੱਛਿਆ ਤਾਂ ਉਸਨੇ ਇਹ ਕਿਹਾ ਕਿ ਮੈਂ ਮਾਂ ਨੂੰ ਮਾਰ ਦਿੱਤਾ ਹੈ, ਮੈਂ ਹੀ ਮਾਰਿਆ ਹੈ ਮਾਂ ਨੂੰ ਔਰ ਮੈਂ ਤੰਗ ਸੀ, ਇਸ ਲਈ ਮੈਂ ਮਾਰਿਆ ਹੈ। ਔਰ ਨਸ਼ੇ ਦੇ ਵਿੱਚ ਪੂਰਾ ਧੁੱਤ ਇਹ ਬੰਦਾ ਤੁਸੀਂ ਵੇਖ ਸਕਦੇ ਹੋ, ਇਹ ਮੰਨ ਰਿਹਾ ਹੈ, ਖੁਦ ਦੱਸ ਰਿਹਾ ਹੈ ਕਿ ਮੈਂ ਆਪਣੀ ਮਾਂ ਦਾ ਕਤਲ ਕੀਤਾ ਹੈ ਔਰ ਇਸ ਨੇ ਨਸ਼ੇ ਦੀ ਪੂਰਤੀ ਦੇ ਲਈ ਹੀ ਮਾਂ ਦਾ ਜਿਹੜਾ ਕਤਲ ਆ ਉਹ ਕੀਤਾ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਬੜੀ ਮੰਦਭਾਗੀ ਇਹ ਖਬਰ ਆ ਜੋ ਕਿ ਫਿਰੋਜ਼ਪੁਰ ਦੇ ਹਲਕਾ ਗੁਰੂਹਰਸਹਾਏ ਦੇ ਨਾਲ ਪੈਂਦੇ ਪਿੰਡ ਮੋਹਨ ਕੇ ਹਿਠਾੜ ਤੋਂ ਸਾਹਮਣੇ ਆ ਰਹੀ ਆ ਔਰ ਉੱਥੇ ਨਸ਼ੇੜੀ ਪੁੱਤ ਲੰਮੇ ਸਮੇਂ ਤੋਂ ਨਸ਼ਾ ਕਰਦਾ ਸੀ। ਪਿੰਡ ਵਾਲੇ ਕਹਿੰਦੇ ਕਿ ਜੋ ਵੀ ਹੱਥ ਆ ਜਾਂਦਾ ਸੀ, ਚਿੱਟਾ, ਗੋਲੀਆਂ, ਟੀਕਾ, ਜੋ ਵੀ, ਉਹ ਸਾਰਾ ਕੁਝ ਹੀ ਇਹ ਲੈ ਲੈਂਦਾ ਸੀ, ਉਹੀ ਨਸ਼ਾ ਲਾ ਲੈਂਦਾ ਸੀ। ਔਰ ਤੁਹਾਨੂੰ ਦੱਸ ਦਈਏ ਕਿ ਨਸ਼ੇ 'ਚ ਇੰਨਾ ਧੁੱਤ ਸੀ, ਉਸ ਨੂੰ ਇਹ ਨਹੀਂ ਪਤਾ ਲੱਗਿਆ ਕਿ ਇਸ ਮਾਂ ਨੇ ਮੈਨੂੰ ਜਨਮ ਦਿੱਤਾ, ਇਸ ਮਾਂ ਨੇ ਮੈਨੂੰ ਪਾਲਿਆ ਏ, ਇੱਥੋਂ ਤੱਕ ਪਹੁੰਚਾਇਆ ਔਰ ਉਸੇ ਮਾਂ ਦਾ ਹੀ ਕਤਲ ਕਰ ਦਿੱਤਾ। ਜਦੋਂ ਉਸ ਨੂੰ ਪੁੱਛਿਆ ਗਿਆ ਤਾਂ ਉਸ ਨੂੰ ਪਿੰਡ ਵਾਲਿਆਂ ਨੇ ਮੋਬਾਈਲ ਤੇ ਵੀਡੀਓ ਬਣਾਈ ਔਰ ਉਹਨੂੰ ਪੁੱਛਿਆ ਵੀ ਤੂੰ ਕਿਉਂ ਮਾਰਿਆ, ਤਾਂ ਉਸਨੇ ਕਿਹਾ ਕਿ ਮੈਂ ਤੰਗ ਸੀ, ਮੈਨੂੰ ਇਹ ਗੱਲਾਂ ਕਹੀਆਂ ਗਈਆਂ ਕਿ ਤੇਰੀ ਘਰਵਾਲੀ ਬਾਰੇ ਕੁਝ ਬੋਲਿਆ ਗਿਆ, ਕੁਝ ਇਸ ਤਰ੍ਹਾਂ ਦੀਆਂ ਗੱਲਾਂ ਉਹ ਨਸ਼ੇ ਦੇ ਵਿੱਚ ਕਹਿ ਰਿਹਾ। ਉਹ ਸਹੀ ਨੇ ਨਹੀਂ ਸਹੀ ਇਸ ਬਾਰੇ ਤਾਂ ਨਹੀਂ ਕਹਿ ਸਕਦੇ, ਪਰ ਇਹ ਘਟਨਾ ਬੜੀ ਮੰਦਭਾਗੀ ਹੈ ਕਿ ਇੱਕ ਨਸ਼ੇੜੀ ਪੁੱਤ ਨੂੰ ਨਸ਼ੇ 'ਚ ਇੰਨਾ ਅੰਨ੍ਹਾ ਹੋ ਗਿਆ, ਇੰਨਾ ਧੁੱਤ ਹੋ ਗਿਆ ਕਿ ਉਹਨੂੰ ਇੱਥੋਂ ਤੱਕ ਨਹੀਂ ਪਤਾ ਲੱਗਿਆ ਕਿ ਮੈਂ ਆਪਣੀ ਮਾਂ ਦਾ ਹੀ ਕਤਲ ਕਰ ਰਿਹਾ। ਉਸਨੇ ਆਪਣੀ ਮਾਂ ਦਾ ਹੀ ਕਤਲ ਕਰ ਦਿੱਤਾ ਔਰ ਵੀਡੀਓ 'ਚ ਮੰਨ ਰਿਹਾ ਕਿ ਮੈਂ ਤਰਸ਼ੂਲ ਮਾਰ ਕੇ ਕਤਲ ਕੀਤਾ। ਲੇਕਿਨ ਇਸ ਦੀ ਤਾਂ ਇਨਵੈਸਟੀਗੇਸ਼ਨ ਹਜੇ ਪੁਲਿਸ ਕਰ ਰਹੀ ਆ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਪਤਾ ਲੱਗੇਗਾ ਜਾਂ ਪੁਲਿਸ ਇਨਵੈਸਟੀਗੇਸ਼ਨ ਕਰੇਗੀ, ਉਦੋਂ ਪਤਾ ਲੱਗੇਗਾ ਕਿ ਆਖਿਰਕਾਰ ਕਿਹੜੀ ਚੀਜ਼ ਮਾਰੀ ਆ, ਕਿਹੜੀ ਚੀਜ਼ ਨਾਲ ਗਲਾ ਘੁੱਟਿਆ ਜਾਂ ਕੋਈ ਚੀਜ਼ ਉਹਦੇ ਤਿੱਖੀ ਮਾਰੀ ਗਈ ਆ। ਇਹ ਤਾਂ ਹਜੇ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ, ਪਰ ਫਿਲਹਾਲ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਆ ਕਿ ਉਸ ਨੇ ਕਤਲ ਕਰ ਦਿੱਤਾ ਹੈ। ਪਿੰਡ ਦੇ ਲੋਕ ਮੌਕੇ ਤੇ ਪਹੁੰਚੇ ਨੇ, ਉਹਨਾਂ ਨੇ ਮੀਡੀਆ ਦੇ ਸਾਹਮਣੇ ਵੀ ਆਪਣੀ ਗੱਲ ਰੱਖੀ ਹੈ ਕਿ ਨਸ਼ੇ ਦੇ ਵਿੱਚ ਧੁੱਤ ਸੀਗਾ, ਨਸ਼ਾ ਲੰਮੇ ਸਮੇਂ ਤੋਂ ਕਰਦਾ ਸੀ, ਬਹੁਤ ਰੋਕਿਆ ਸੀ ਪਰ ਨਹੀਂ ਰੁਕਦਾ ਸੀ, ਪਰ ਹੁਣ ਇਹ ਘਟਨਾ ਵਾਪਰ ਗਈ ਆ। ਫਿਲਹਾਲ ਹੁਣ ਦੇਖਦੇ ਹਾਂ ਪੁਲਿਸ ਇਸ ਦੇ ਵਿੱਚ ਕੀ ਕਾਰਵਾਈ ਕਰਦੀ ਆ। ਹੋਰ ਕੀ ਕੁਝ ਪਿੰਡ ਵਾਸੀਆਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਆ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਸਾਡੇ ਪਿੰਡ 'ਚ।
ਇਹ ਬੰਦਾ ਨਸ਼ੇੜੀ ਹੈ, ਨਸ਼ੇ ਦਾ ਆਦੀ ਸੀਗਾ ਔਰ ਆਪਣੀ ਮਾਂ ਕੋਲੋਂ ਪੈਸੇ ਦੀ ਮੰਗ ਕਰ ਰਿਹਾ ਸੀ। ਰਾਤ ਇਹਨੂੰ ਡਿਪੂ ਤੋਂ ਦਾਣੇ ਮਿਲੇ, ਉਹ ਵੀ ਵੇਚਤੇ ਔਰ ਹੋਰ ਪੈਸੇ ਦੀ ਮੰਗ ਕਰਦਾ ਸੀ ਔਰ ਮਾਂ ਕੋਲੇ ਪੈਸੇ ਨਹੀਂ ਸੀ ਤੇ ਉਹਨੂੰ ਕੁੱਟ-ਕੁੱਟ ਕੇ ਉਹਨੂੰ ਮਾਰ
ਇਹਨੂੰ ਬਾਹਰ ਲਓ ਬਸ, ਆਵੇ ਨਾ ਬਸ। ਠੀਕ ਹੈ, ਮੈਨੂੰ ਇੱਟ ਤੋਕੀ ਆ, ਠੀਕ ਹੈ, ਮੈਂ ਇਹਨੂੰ ਵੀ ਤਾਇਆ ਕੋ ਨਹੀਂ, ਮੈਂ ਇੱਟ ਪਾ ਲਈ ਇਹਨੇ ਬਸ, ਮੈਂ ਬਾਹਰ ਹੋ ਗਿਆ, ਇਥੋਂ ਆ ਕੰਨ ਟੱਪਾ, ਮੈਂ ਭੈਣ ਪਾ ਲਈ ਉਹਨੇ ਬਸ।
ਇਹ ਮਾਂ ਮਾਤਾ ਕੁੜੀ ਨੂੰ ਜਨਮ ਦਿੱਤਾ ਮਾਂ ਮਾਤਾ ਨੇ ਆਪਾਂ ਨੂੰ।
ਔਰ ਮੈਂ ਨਹੀਂ ਤਾਂ 9 ਮਹੀਨੇ ਢਿੱਡ ਚ ਰੱਖਾ ਦੁਸ਼ਮਣਾ ਤੂੰ ਨਾ ਮਾਰੀ ਨਾ ਮਾਰੀ।
ਜਨਮ ਦਿੱਤਾ ਇਹਨੇ 6 ਕਿੱਲੇ ਪਹਿਲੀ ਵਿਕਾਈ ਆ ਬੈਠੀ ਇਹਦਾ ਉਹ ਬੈਠਾ ਹੀ ਭਰਾ ਮੇਰਾ ਜਹਾਂਗੀਰ, ਜਿਹਨੇ ਮੇਰੀ ਪੈਲੀ ਖਾਧੀ ਏ।
6 ਕਿੱਲੇ ਪੈਲੀ ਵਿਕਾਈ।
ਤੂੰ ਗਏ ਵੀ ਤੇਰੇ ਪੁੱਤਰ ਖੱਬ ਦੇ।
ਮੈਂ ਕਹਿੰਦਾ ਵੀ ਮੈਂ ਮਾਰ।
ਕੀ ਮਾਰਾ ਕੀ ਉਹ?
ਮੈਂ ਤਰਸੂਲ।
ਹੈ, ਸਿਰ ਚ ਠੋਕੀ ਉਹ?
ਹਾਂ।
ਤੇ ਮਾਰਤਾ ਹੀ ਬਸ, ਹੁਣ ਸੌਖਾ ਹੋ ਗਿਆ।
ਸੌਖਾ।
ਹੈ।
ਇਹ ਕਹਿੰਦੀ ਸੀ ਤੇਰੀ ਬੁੜੀ ਫੋਨ ਲਾਉਂਦੀ ਏ, ਫੋਨ ਲਾਉਂਦੀ, ਨਿੱਕੀ ਵੀ ਕਹਿੰਦਾ ਸੀ।
ਹਾਂ। ਅੱਛਾ।
ਪਾ ਦਿੱਤਾ ਮੈਂ।
ਤੇ ਬਸ ਹੀ ਬਸ ਨਿਬੜ ਗਿਆ ਕੰਮ ਹੁਣ।
ਬੜਾ ਬਹਾਦਰੀ ਦਾ ਕੰਮ ਕੀਤਾ।
ਹੁਣ ਨਿਬੜ ਗਿਆ ਨਾ ਕੰਮ?
ਕਿੱਥੇ ਭਾਈ?
ਹਾਂ ਹਾਂ।
ਮੇਰੀ ਬੁੜੀ ਨੂੰ ਗੰਦੀ ਆਲੋ ਗੰਦੀ ਏ, ਮੇਰੇ ਵਾਸਤੇ ਚੰਗੀ ਹੀ, ਰੱਬ ਤਰਫ ਪੁੱਛਿਆ ਸੀ।
ਹਾਂ। ਅੱਛਾ, ਉਹਦੇ ਕਰਕੇ।
ਇਹ ਦੋਵੇਂ ਕਹਿੰਦੇ ਸੀ।
ਅੱਛਾ, ਇੰਨੀ ਗੱਲ ਕਹਿਣ ਕਰਕੇ ਤੂੰ ਮਾਰਿਆ ਹੀ?
ਹਾਂ।
ਕਿ ਠੋਕਾ ਕੀ ਸਿਰ 'ਚ?
ਮੈਂ ਨਹੀਂ ਮਾਰਾ, ਰੱਬ ਨੇ ਚੱਕੀ ਇਹਨੂੰ ਚੰਨ।
ਅੱਛਾ।